ਬਸ ਵੀ ਬਸ, ਹੋ ਜਾਓ ਬਾਹਰ ਨੂੰ। ਇੱਕ ਬਹਿ ਜਾਓ ਕੁਰਸੀ ਤੇ, ਇੱਕ ਜਣਾ ਬਈ। ਵਧੀਆ ਜੋੜੀ ਆ। ਦੋ ਤੇ ਮੇਰਾ ਵੀਰੇ ਪਿਆਰ ਨਾਲ ਹੀ ਹੱਕੀ ਚੱਲਿਓ। ਤਿੰਨ, ਬਾਹਰੋਂ ਕੋਈ ਰੌਲਾ ਨਾ ਪਾਇਓ ਮੇਰਾ ਵੀ, ਇੱਕੋ ਜਣੇ ਦੱਸੀ ਚੱਲਿਓ। ਚਾਰ, ਪੰਜ,
6, 7, 8, 9, 10, 11, 12, 13, 14, 15, 16,
15.75 ਗੇੜੇ ਵੀ 1 ਮਿੰਟ ਦੇ।
17,
ਬਹੁਤ ਵਧੀਆ ਜੁਗ ਚੱਲਦੀ ਹੈ ਵੀਰਾਸੀ।
18,
ਬੁਲਟ ਬੋਲਦ ਚੱਲਦਾ ਬਈ।
19,
GURMINDER PARDHAAN RURKA KHURAD ਦਾ,
20,
ਜਿੰਦਰ ਸੋਹਤੇ ਦਾ, ਜਤਿੰਦਰ ਆਸਟ੍ਰੇਲੀਆ ਦਾ,
21,
ਕੁਲਵਿੰਦਰ ਜਰਮਨ ਸੋਨੂ ਮਾਲਾ ਦਾ। ਉੱਪਰਲੇ ਪਾਸੇ ਬੱਚਾ AMRIK SINGH SPAIN ਦਾ, ਪਿੰਦੇ ਬਿਜਲੀ ਵਾਲੀ ਦਾ ਚੱਲਦਾ ਬਈ।
22, 23,
ਸੰਦੀਪ ਸਿੰਘ ਪੱਤੀ ਜਗੀਰ ਹਕਾਵਾ ਇਸ ਜੋਗ ਦਾ। ਬਜ਼ੁਰਗੋ ਪਿੱਛੇ ਨੂੰ ਰਿਓ ਥੋੜੇ ਜੇ, ਖਿਆਲ ਹੈ ਵੀ ਸੰਦੀਪ ਸਿੰਘ ਹਾਕੀ ਚੱਲੀ, ਬਹੁਤ ਵਧੀਆ ਜੋਗ ਤੇਰੀ ਚੱਲਦੀ ਆ।
24, 25, 26, 27,
ਬੈਠ ਕੇ, ਬੈਠ ਕੇ ਬਹਿ ਜਾ ਮੇਰਾ।
28, 29, 30,
30.25 ਗੇੜੇ ਆ ਵੀ 2 ਮਿੰਟਾਂ ਦੇ।
31, 32, 33,
ਖਿਆਲ ਹੈ ਮੇਰਾ ਵੀਰ, ਖਿਆਲ ਨਾਲ ਬਹੁਤ ਸੋਹਣੀ ਜੋਗ ਚੱਲਦੀ ਆ।
34, 35, 36, 37, 38, 39,
ਬਈ ਬਾਹਰੋਂ ਥੋੜਾ ਜਿਹਾ ਪਿਆਰ ਨਾਲ ਮੇਰਾ ਵੀ ਦੱਸੀ ਚੱਲੋ।
40, 41, 42, 43।
ਇੱਕੋ ਜਾਣਾ ਬਈ ਬਾਹਰੋਂ।
44, 45।
44.5 ਆ ਜੀ 3 ਮਿੰਟਾਂ ਦੇ। ਨਾ ਮੇਰਾ ਵੀਰ, ਬਾਹਰੋਂ ਇੱਕੋ ਜਾਣਾ।
46,
ਬਲਕਾਰ ਅੰਕਲ ਦਾਦਾ ਦੱਸੀ ਜਾਂਦੇ ਹੋ।
47, 48, 49, 50,
ਬਹਿ ਕੇ ਮੇਰਾ ਵੀਰ।
51, 52,
51 ਨੰਬਰ 'ਤੇ ਕੁਲਦੀਪ ਸਿੰਘ ਮਹਿਤਪੁਰ, ਰੱਖੋ ਤਿਆਰੀ।
53, 54, 55, 56, 57, 58,
58.25 ਗੇੜੇ 4 ਮਿੰਟ।
59, 60,
ਨਾ ਵੀ ਨਾ, ਖਿਆਲ ਨਾਲ ਹੀ ਬਹੁਤ ਵਧੀਆ ਚੱਲਦੀ ਜੋਗ।
61, 62, 63,
ਸਰੀ ਦੇ ਮੇਲੇ ਦੇ ਦੂਜੇ ਨੰਬਰ ਦੀ ਜੇਤੂ ਜੋਗ ਚੱਲਦੀ ਆ।
64, 65, 66, 67, 68, 69, ਲਾਸਟ ਗੇੜਾ ਜੀ, 70।
ਬਹੁਤ ਵਧੀਆ ਜੋਗ ਚੱਲੀ ਆ ਬਈ। ਤੇ ਸਮਾਂ ਨੋਟ ਕਰੋ ਗੌਰ ਦੇ ਨਾਲ, 4 ਮਿੰਟ 51 ਸਕਿੰਟ 63 ਪੁਆਇੰਟ ਬਈ। 4:51 63 ਦਾ ਸਮਾਂ ਲੱਗਿਆ। ਚਲੀਆਂ ਜੋਗਾਂ ਚੋਂ ਦੂਜੇ ਨੰਬਰ ਤੇ ਬਈ। 4:51 63 ਦਾ ਸਮਾਂ ਲੱਗਿਆ ਵੀ। GURMINDER PARDHAAN RURKA KHURAD, AMRIK SINGH SPAIN, ਪਿੰਦਾ ਬਿਜਲੀ ਵਾਲੀ ਦੀ ਜੋਗ ਚੱਲ ਕੇ ਹਟੀ ਆ। ਸੰਦੀਪ ਸਿੰਘ ਪੱਦੀ ਜੀ ਨੇ ਹਕਾਈ ਕੀਤੀ। ਪਿੰਦਾ ਬਿਜਲੀ ਵਾਲਾ 500 ਰੁਪਿਆ ਸੰਦੀਪ ਪੱਦੀ ਜੀ ਲਈ ਦਿੰਦੇ ਆ।
51 ਨੰਬਰ ਵੇ ਕੁਲਦੀਪ ਸਿੰਘ ਮਹਿਤਪੁਰ। ਬੰਨੋ ਪਜਾਲੀ। 52 ਤੇ ਤਿਆਰੀ ਰੱਖੋ ਨਰਿੰਦਰ ਸਿੰਘ ਸ਼ੇਰਪੁਰ, 53 ਵਿੱਕੀ ਸ੍ਰੀ, 54 ਸਰਜੀਤ ਸਿੰਘ ਸਾਧਪੁਰ, 55 ਸੁੱਚਾ ਸਿੰਘ ਮਹਿਤਪੁਰ। ਕਰ ਲਓ ਤਿਆਰੀ ਵੀ ਆਪੋ ਆਪਣੀ ਜੋਗ ਦੀ।